ਹਾਂਜੀ ਭਰਾ ਜੀ, ਸਤਿ ਸ੍ਰੀ ਅਕਾਲ ਜੀ। ਬਹੁਤ ਭਰਾਵਾਂ ਦੇ ਫੋਨ ਆਏ ਵੀ ਕਬੂਤਰ ਕੱਢ ਕੇ ਦਿਖਾ ਦਿਓ, ਇੱਕ ਜੋੜੇ ਦੀ ਵੀਡੀਓ ਬਣਾ ਦਿਓ, ਦੋਵਾਂ ਦੀ ਬਣਾ ਦਿਓ। ਭਰਾ ਜੀ, ਆਹ ਕਬੂਤਰੀਆਂ ਸਾਰੀਆਂ ਇਹ ਹੋਣਗੀਆਂ ਸੱਤਰ ਤੋਂ ਅੱਸੀ, ਕਰ ਲਿਓ ਚੈੱਕ ਭਰਾ, ਸੱਤਰ ਅੱਸੀ ਕਬੂਤਰੀਆਂ ਇਹ। ਇਹ ਕਬੂਤਰੀਆਂ ਦੀ ਵੀਡੀਓ ਕਰ ਲਿਓ ਭਰਾ ਚੈੱਕ। ਇਹ ਮੈਂ ਇਕੱਠੀਆਂ ਕਰ ਲਈਆਂ ਸੀਗੀਆਂ, ਜਿਹੜੇ ਜੋੜੇ ਲੱਗੇ ਉਹ ਵੱਖਰੇ ਆ, ਜਿਹੜੀਆਂ ਨਹੀਂ ਲੱਗੀਆਂ ਹੋਈਆਂ ਸੀ ਉਹ ਕਰ ਲਈਆਂ। ਵੀਹ ਪੱਚੀ ਜੋੜੇ ਵੀ ਲੱਗੇ ਹੋਏ ਆ। ਕਬੂਤਰੀਆਂ ਆ ਭਰਾ ਸਾਰੀਆਂ। ਇਹ 'ਚ ਜੇ ਕਿਸੇ ਨੂੰ ਸਮਝ ਚ ਆਉਂਦੀ ਹੈ ਤਾਂ ਦੇਖਿਓ ਭਰਾ, ਕਰੋ ਚੈੱਕ। ਇਹ ਟੋਟਲ ਕਬੂਤਰੀਆਂ ਅੱਸੀ ਕਬੂਤਰੀਆਂ ਹੋਣਗੀਆਂ, ਅੱਸੀਓਂ ਅੱਸੀ ਤੋਂ ਸੱਤਰ ਤੋਂ ਅੱਸੀ, ਜੇ ਕਿਸੇ ਦੀ ਸਮਝ ਚ ਆਉਂਦੀ ਹੈ। ਮੈਂ ਕਬੂਤਰ ਵੀ ਦਿਖਾਉਣਾ ਭਰਾ, ਨਾਲ ਹੀ ਵੀਡੀਓ ਅਟੈਚ ਆ ਕਬੂਤਰਾਂ ਵਾਲੀ ਵੀ, ਕਬੂਤਰ ਵੀ ਦਿਖਾਉਣਾ ਭਰਾ ਜੀ। ਆਪਾਂ ਸਾਰੀਆਂ ਹੀ ਦੇਣੀਆਂ ਇਹ ਕਬੂਤਰੀਆਂ, ਜੇ ਕੋਈ ਦੇ ਸਮਝ ਚ ਆਈਆਂ। ਇੱਕ ਕਿਸੇ ਨੇ ਇੱਕ ਲੈ ਜਾਣੀਆਂ, ਦੋ ਲੈ ਜਾਣੀਆਂ, ਇਕੱਠੀਆਂ ਲੈ ਜਾਣੀਆਂ। ਜੇ ਇਕੱਠੀਆਂ ਲੈ ਜਾਣੀਆਂ ਉਹੋ ਜਿਹਾ ਰੇਟ ਹੋ ਜਾਊਗਾ, ਜੇ ਇੱਕ ਦੋ ਲੈ ਜਾਣੀਆਂ ਉਹੋ ਜਿਹਾ ਹੋ ਜਾਊਗਾ ਭਰਾ ਜੀ। ਠੀਕ ਹੈ, ਜੇ ਕਿਸੇ ਦੇ ਸਮਝ ਚ ਆਉਣ ਤਾਂ ਲਾਜ਼ਮੀ ਕਰ ਲਿਓ ਕੰਟੈਕਟ, ਟਿਕਾ ਕੇ ਵੇਖ ਲਓ ਭਰਾ। ਬਾਕੀ ਆ ਜਾਓ ਭਰਾ, ਕੋਈ ਚਾਹ ਪਾਣੀ ਪੀ ਕੇ ਮੁੜ ਜਾਓ, ਜੇ ਨਹੀਂ ਸਮਝ ਚ ਆਇਆ ਦੇਖ ਕੇ ਮੁੜ ਜਾਓ, ਕੋਈ ਗੱਲ ਨਹੀਂ, ਬੁੱਕ ਕਰਕੇ ਮੁੜ ਜਾਓ, ਦੂਜੀ ਵਾਰੀ ਲੈ ਜਾਓ। ਠੀਕ ਹੈ ਭਰਾ ਜੀ, ਆਹ ਸਾਰੀਆਂ ਕਬੂਤਰੀਆਂ, ਠੀਕ ਹੈ, ਕਰੋ ਚੈੱਕ। ਬਾਕੀ ਵੇਖ ਲਓ ਭਰਾ, ਕਬੂਤਰ ਵੀ ਦਿਖਾਉਣਾ ਭਰਾ ਤੁਹਾਨੂੰ। ਟੋਟਲ ਕਬੂਤਰੀਆਂ ਆ ਗਈਆਂ ਸਾਰੀਆਂ, ਅੱਸੀ ਆ ਇਹ, ਅੱਸੀ ਨਗ ਕਬੂਤਰੀਆਂ ਦੇ, ਸਾਰੀਆਂ ਬਰੀਡਾਂ। ਆਹ ਕਬੂਤਰ ਆ ਗਏ ਭਰਾ ਵੱਡੇ, ਜਿਹੜੇ ਜੋੜੇ ਲੱਗਿਆ ਤੋਂ ਵੱਖਰੇ ਆ। ਇਹ ਹੋਣਗੇ ਪਚਵੰਜਾ ਸੱਠ, ਪਚਵੰਜਾ ਤੋਂ ਸੱਠ ਆ ਇਹ। ਇਹ ਵੱਡੇ ਕਬੂਤਰ ਆ, ਮੰਨ ਲਾ ਜਿਹੜੇ ਜੋੜੇ ਨਹੀਂ ਲੱਗੇ ਵੇ। ਇਹਦੇ 'ਚ ਪੰਜ ਚਾਰ ਕਬੂਤਰ ਐਤਕੀ ਉੱਡਣ ਵਾਲੇ ਸੀਗੇ ਜਿਹੜੇ, ਉਹ ਵੀ ਵਿੱਚ ਹੀ ਆ, ਤਿੰਨ ਆ ਖਨੀ ਚਾਰ ਆ ਉਹ, ਅਤੇ ਬਾਕੀ ਵੱਡੇ ਆ ਭਰਾ ਸਾਰੇ। ਆਹ ਕਰ ਲਿਓ ਚੈੱਕ, ਪਚਵੰਜਾ ਸੱਠ ਕਬੂਤਰ ਆ ਇਹ ਟੋਟਲ ਬਰੀਡਾਂ। ਇਹ 'ਚ ਬਾਪੂ ਧੰਨੇ ਵਾਲੇ ਵੀ ਆ, ਕਾਕੇ ਵਾਲੇ ਵੀ ਹੈਗੇ ਆ, ਅਤੇ ਡੀ ਸੀ ਬੇਗੇ ਵਾਲੇ ਵੀ ਹੈਗੇ ਆ, ਸਰਪੰਚ ਲੱਲੂਆਣੇ ਵਾਲੇ ਵੀ ਹੈਗੇ ਆ। ਉਹ ਵੀ ਕਬੂਤਰ ਗਾਂਧੀ ਆਪਣੇ ਕੋਲੇ ਆਇਆ ਸੀਗਾ। ਇਹ ਸਾਰੇ ਕਬੂਤਰ ਆ ਭਰਾ ਜੀ, ਕਰ ਲਿਓ ਚੱਕਰ। ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਤੇਈ ਅਠਾਈ ਇੱਕ ਤਰੇਹਠ, WhatsApp 'ਤੇ ਮੈਸੇਜ ਕਰ ਲਿਓ। ਵੇਖ ਕੇ ਜੇ ਕਿਸੇ ਦੀ ਕੋਈ ਸਮਝ ਆਉਂਦਾ ਤਾਂ ਭਰਾ ਲੈ ਲਿਓ, ਹੈ ਨਾ। ਆਪਾਂ ਸਾਰੇ ਹੀ ਦੇਣੇ ਆ ਤਕਰੀਬਨ। ਇਹ ਦੋ ਸੌ ਦੋ ਕੁ ਸੌ ਦਾ ਨਗ ਤਾਂ ਤੁਹਾਨੂੰ ਆਹ ਦਿਖਾਈ ਜਾਂਦਾ, ਬਾਕੀ ਜੋੜੇ ਲੱਗੇ ਵੇ ਆ। ਕੁਛ ਇੱਕ ਖੁੱਡੇ 'ਚ ਹੋਰ ਵੀ ਆ ਜਿਹੜੇ ਉੱਡਣ ਆਡਣ ਵਾਲੇ ਸੀਗੇ ਪਿਛਲੇ ਸਾਲ ਵਾਲੇ, ਐਸ ਆਹ ਸਾਲ ਵਾਲੇ, ਉਹ ਵੀ ਹੈਗੇ ਆ ਭਰਾ। ਕਰ ਲਓ ਚੈੱਕ, ਤੁਹਾਨੂੰ ਜੋੜੇ ਵੀ ਦਿਖਾ ਦਿੰਦਾ। ਇੱਕ ਖੁੱਡਾ ਤਾਂ ਇੱਥੇ ਕੋਲੇ ਹੀ ਆ ਜੋੜਿਆਂ ਵਾਲਾ, ਉਹ 'ਚ ਵੀ ਪੰਦਰਾਂ ਪੰਦਰਾਂ ਤੋਂ ਵੀਹ ਜੋੜੇ ਲੱਗੇ ਵੇ ਆ। ਜੇ ਕਿਸੇ ਨੇ ਲੱਗੇ ਲਗਾਏ ਜੋੜੇ ਲੈਣੇ ਉਹ ਵੀ ਲੈ ਜਾਓ ਯਾਰ। ਸਾਰੇ ਆਪਾਂ ਨਾ ਸੌਟ ਕਰਨੇ ਆ ਕਬੂਤਰ, ਜਮਾਂ ਹੌਲੇ ਕਰਨੇ ਆ ਖੁੱਡੇ।
ਵੇਖ ਲਓ ਭਰਾ, ਆਲ ਬਰੀਡ ਹੈ ਕਬੂਤਰਾਂ ਦੀ, ਇੱਕ ਸੌ ਇੱਕ ਪਰਸੈਂਟ ਗਾਰੰਟੀ ਹੋਊਗੀ ਹਰ ਪਾਸਿਓਂ, ਠੀਕ ਹੈ। ਬੱਚੇ ਕੱਢਣ ਦੀ, ਬੱਚੇ ਉੱਡਣ ਦੀ, ਠੀਕ ਹੈ। ਬਾਕੀ ਹਾਰ ਜਿੱਤ ਮੁਕੱਦਰਾਂ ਦੀ ਹੁੰਦੀ ਆ ਭਰਾ ਜੀ ਬਾਜ਼ੀਆਂ 'ਚ। ਆਹ ਜੋੜੇ ਲੱਗੇ ਵੇ ਆ ਖੁੱਡੇ 'ਚ ਭਰਾ, ਕੋਈ ਆਂਡੇ ਧਰੀ ਬੈਠੇ, ਪੰਦਰਾਂ ਸੋਲਾਂ ਜੋੜੇ ਲੱਗੇ ਹੋਏ ਖੁੱਡੇ 'ਚ। ਇਹ ਜੋੜੇ ਲੱਗੇ ਲਗਾਏ ਲਿਜਾਣੇ, ਇਹ ਲੱਗੇ ਲਿਜਾਏ ਲੈ ਜਾ ਸਕਦੇ ਆ। ਮੈਸੇਜ ਕਰ ਲਿਓ ਭਰਾ ਬਣ ਕੇ, ਫੋਨ ਕਈ ਵਾਰੀ ਨਹੀਂ ਚੱਕਿਆ ਜਾਂਦਾ। ਅਠਾਨਵੇਂ ਸੱਤ ਤੇਈ ਅਠਾਈ ਇੱਕ ਤਰੇਹਠ। ਬਾਹਲੇ ਵੀਰਾਂ ਦੇ ਆਏ ਸੀ ਅਗੇ ਉਹਦੇ ਵੀਡੀਓ ਨਹੀਂ ਲੱਗੀ ਅੱਜ ਭਰਾ, ਕਣੀਆਂ ਜਿਹੀਆਂ ਪੈਂਦੀਆਂ ਸੀ, ਮੈਂ ਕਿਹਾ ਚੱਲ ਵੀਡੀਓ ਬਣਾ ਕੇ ਦਿੰਦਾ। ਆਹ ਜੋੜੇ ਆ ਭਰਾ ਜੀ, ਇਹ ਸਾਰੇ ਜੋੜੇ ਲੱਗੇ ਲੱਗੇ ਲਗਾਏ ਜੋੜੇ ਲੈ ਜਾਣੇ ਲੱਗੇ, ਉਹੀ ਕਬੂਤਰ ਹੈ, ਠੀਕ ਹੈ।